ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਮਦੀਨੇ ਦੇ ਇਮਾਮਾਂ ਨਾਲ ਚਰਚਾ ਕਰਕੇ ਗੁਰੂ ਸਾਹਿਬ ਜੀ ਇੱਕ ਦਿਨ ਰੂਮ ਦੇਸ਼ ਦੇ ਸੁਲਤਾਨ ਹਮੀਦ ਕਾਰੂ ਨੂੰ ਮਿਲੇ। ਇਸ ਨੇ ਬੜੇ ਹੀ ਪਾਪ ਜ਼ੁਲਮ ਕਰਕੇ ਚਾਲੀ ਗਜ ਦੌਲਤ ਇਕੱਠੀ ਕੀਤੀ ਹੋਈ ਸੀ। ਹਮੀਦ ਕਾਰੂ ਬੜਾ ਹੀ ਕੰਜੂਸ ਸੀ। ਇਸਨੇ ਕਬਰਾਂ ਵਿੱਚੋਂ ਮੁਰਦੇ ਪੁੱਟ ਕੇ ਵੀ ਉਹਨਾਂ ਦੇ ਮੂੰਹਾਂ ਵਿੱਚੋਂ ਪੈਸੇ ਕੱਢ ਲਏ ਸਨ। ਹਮੀਦ ਕਾਰੂ ਦਾ ਹੁਕਮ ਸੀ ਕਿ ਮੇਰੇ ਰਾਜ ਵਿੱਚ ਕੋਈ ਵੀ ਆਪਣੇ ਪਾਸ ਜਾਂ ਆਪਣੇ ਘਰ ਦੇ ਵਿੱਚ ਪੈਸਾ ਨਾ ਰੱਖੇ। ਇਹਨਾਂ ਕਾਰਨਾਂ ਕਰਕੇ ਲੋਕ ਇਸ ਤੋਂ ਬਹੁਤ ਹੀ ਦੁਖੀ ਸਨ। ਲੋਕਾਂ ਦਾ ਦੁੱਖ ਦੂਰ ਕਰਨ ਵਾਸਤੇ ਗੁਰੂ ਜੀ ਇੱਕ ਦਿਨ ਹਮੀਦ ਕਾਰੂ ਦੇ ਪਾਸ ਜਾ ਕੇ ਬੈਠ ਗਏ ਅਤੇ ਉੱਥੇ ਉਸ ਦੇ ਮਹਿਲ ਅੱਗੇ ਬੈਠ ਕੇ ਕੁਝ ਠੀਕਰੀਆਂ ਇਕੱਠੀਆਂ ਕਰਨ ਲੱਗੇ। ਹਮੀਦ ਕਾਰੂ ਨੇ ਇਹ ਦੇਖ ਕੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਪੀਰ ਜੀ, ਇਹਨਾਂ ਠੀਕਰੀਆਂ ਦਾ ਤੁਸੀਂ ਕੀ ਕਰੋਗੇ? ਤਾਂ ਗੁਰੂ ਜੀ ਨੇ ਉਸ ਨੂੰ ਬਚਨ ਕੀਤਾ, ਇਹ ਅਸੀਂ ਪਰਲੋਕ ਵਿੱਚ ਆਪਣੇ ਨਾਲ ਲੈ ਜਾਣ ਵਾਸਤੇ ਇਕੱਠੀਆਂ ਕਰ ਰਹੇ ਹਾਂ। ਤਾਂ ਕਾਰੂ ਬੋਲਦਾ ਹੈ ਕਿ ਹੇ ਦਰਵੇਸ਼, ਇਹ ਠੀਕਰੀਆਂ ਨਾਲ ਕਿਸ ਤਰ੍ਹਾਂ ਜਾਣਗੀਆਂ? ਸਰੀਰ ਜੋ ਸਾਡੇ ਨਾਲ ਹੈ, ਇਹ ਵੀ ਇੱਥੇ ਹੀ ਰਹਿ ਜਾਣਾ ਹੈ। ਅੰਤ ਸਮੇਂ ਵਿੱਚ ਇੱਕ ਤੀਲਾ ਵੀ ਨਾਲ ਨਹੀਂ ਜਾਵੇਗਾ। ਤਾਂ ਗੁਰੂ ਜੀ ਨੇ ਫਰਮਾਇਆ ਕਿ ਹੇ ਬਾਦਸ਼ਾਹ, ਤੂੰ ਦੇਸ਼ਾਂ ਦੇ ਵਿੱਚ ਲੋਕਾਂ ਤੇ ਜ਼ੁਲਮ ਕਰਕੇ ਜਿਹੜੇ ਪਾਪਾਂ ਦੇ ਨਾਲ ਚਾਲੀ ਗਜ ਦੌਲਤ ਜੋੜੀ ਹੋਈ ਹੈ, ਉਹ ਤੇਰੇ ਨਾਲ ਕਿਸ ਤਰ੍ਹਾਂ ਜਾਵੇਗੀ? ਲੋਕਾਂ ਉੱਤੇ ਕੀਤੇ ਜ਼ੁਲਮਾਂ ਦਾ ਤੂੰ ਦੋਜ਼ਖ ਨਰਕ ਇਸੇ ਹੀ ਦੁਨੀਆ ਦੇ ਵਿੱਚ ਉਸ ਦਾ ਤੂੰ ਦੁੱਖ ਭੋਗੇਂਗਾ। ਇਹ ਤੇਰਾ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਧਨ ਤੇਰੇ ਹੋਰ ਵਾਰਸ ਲੈ ਜਾਣਗੇ ਤੇ ਤੂੰ ਦੋਜ਼ਖਾਂ ਵਿੱਚ ਇੱਥੇ ਹੀ ਫਿਰਦਾ ਤੜਫੇਂਗਾ। ਇਹ ਗੱਲ ਚੰਗੀ ਤਰ੍ਹਾਂ ਵਿਚਾਰ ਲੈ ਕਿ ਤੂੰ ਆਪਣੀ ਜ਼ਿੰਦਗੀ ਨੂੰ ਸਵਾਰਨਾ ਹੈ ਜਾਂ ਆਪਣੀ ਜ਼ਿੰਦਗੀ ਨੂੰ ਨਰਕਾਂ ਦੇ ਵਿੱਚ ਪਾਉਣਾ ਹੈ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਮੀਦ ਕਾਰੂ ਨੂੰ ਸਮਝਾਇਆ ਕਿ ਇਹ ਲੋਕਾਂ ਉੱਤੇ ਜ਼ੁਲਮ ਕਰਕੇ ਕੀਤੀ ਹੋਈ ਕਮਾਈ ਹੈ, ਜੋ ਤੇਰੇ ਕਦੇ ਵੀ ਰਾਸ ਨਹੀਂ ਆਵੇਗੀ। ਤੇਰੀ ਭਲਾਈ ਇਸ ਵਿੱਚ ਹੀ ਹੈ ਕਿ ਤੂੰ ਇਹ ਜੋ ਦੌਲਤ ਆਪਣੇ ਕੋਲ ਇਕੱਠੀ ਕਰੀ ਬੈਠਾ ਹੈ, ਇਹ ਦੌਲਤ ਤੂੰ ਗਰੀਬਾਂ ਦੇ ਵਿੱਚ ਵੰਡ ਦੇ, ਤਾਂ ਜੋ ਤੇਰਾ ਆਉਣ ਵਾਲਾ ਸਮਾਂ ਤੇਰੇ ਤੇ ਬੁਰਾ ਨਹੀਂ ਪਵੇਗਾ। ਕਿਉਂਕਿ ਜੇ ਤੂੰ ਇਹ ਕਮਾਈ ਜੋ ਤੈਨੇ ਪਾਪਾਂ ਨਾਲ ਇਕੱਠੀ ਕੀਤੀ ਹੋਈ ਹੈ, ਇਸ ਨੂੰ ਜੇ ਚੰਗੇ ਰਸਤੇ ਲਾ ਦੇਵੇਂਗਾ, ਤਾਂ ਤੇਰੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਸ ਦੇ ਦੁੱਖ ਹੋਣਗੇ, ਉਹ ਤੇਰੇ ਦੂਰ ਹੋ ਜਾਣਗੇ। ਗੁਰੂ ਜੀ ਦੇ ਦਰਸ਼ਨ ਕਰਕੇ, ਇਹ ਪ੍ਰਭਾਵਸ਼ਾਲੀ ਬਚਨ ਸੁਣ ਕੇ ਹਮੀਦ ਕਾਰੂ ਨੇ ਹੱਥ ਜੋੜ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਹੇ ਮੇਰੇ ਦਰਵੇਸ਼, ਜੋ ਕੁਝ ਪਿੱਛੇ ਬੀਤ ਗਿਆ ਸੋ ਬੀਤ ਗਿਆ। ਹੁਣ ਤੁਸੀਂ ਮੈਨੂੰ ਉਪਦੇਸ਼ ਦੇਵੋ, ਜਿਸ ਨਾਲ ਮੈਨੂੰ ਖੁਦਾ ਉੱਤੇ ਵਿਸ਼ਵਾਸ ਹੋ ਜਾਵੇ ਤੇ ਮੈਂ ਉਸ ਰਾਹ ਉੱਤੇ ਚੱਲਾਂ। ਤੁਸੀਂ ਕਿਰਪਾ ਕਰੋ, ਤੁਸੀਂ ਦਰਵੇਸ਼ ਹੋ, ਤੁਸੀਂ ਅੱਲਾਹ ਹੋ, ਤੁਸੀਂ ਖੁਦਾ ਹੋ। ਤੁਸੀਂ ਹੁਕਮ ਕਰੋ, ਜੋ ਤੁਸੀਂ ਬਚਨ ਕਰੋਗੇ ਮੈਂ ਉਹੀ ਤੁਹਾਡੇ ਬਚਨ ਮੰਨਾਂਗਾ। ਤੁਸੀਂ ਮੈਨੂੰ ਸਹੀ ਰਸਤੇ ਉੱਤੇ ਪਾਉਣਾ ਹੈ, ਕਿਰਪਾ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰੋ। ਉਸ ਦੀ ਸਰਧਾ ਪੂਰਵਕ ਬੇਨਤੀ ਨੂੰ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਨੂੰ ਵਾਹਿਗੁਰੂ ਦਾ ਉਪਦੇਸ਼ ਦਿੱਤਾ ਅਤੇ ਕਿਹਾ ਕਿ ਇਸ ਕਮਾਈ ਨੂੰ ਗਰੀਬ ਲੋਕਾਂ ਦੇ ਵਿੱਚ ਵੰਡ ਦੇ ਅਤੇ ਪਰਮਾਤਮਾ ਤੇਰੇ ਉੱਤੇ ਮਿਹਰ ਕਰੇਗਾ। ਹਮੇਸ਼ਾ ਵਾਹਿਗੁਰੂ ਦਾ ਸਿਮਰਨ ਕਰਨਾ, ਉਸ ਦਾ ਸ਼ੁਕਰਾਨਾ ਕਰਨਾ, ਆਪਣੇ ਦਸਾਂ ਨਹੁੰਆਂ ਦੀ ਕਿਰਤ ਨਾਲ ਕਮਾਈ ਕਰਨੀ ਹੈ। ਇੰਨੀਆਂ ਗੱਲਾਂ ਸੁਣ ਕੇ ਹਮੀਦ ਕਾਰੂ ਨੇ ਗਰੀਬਾਂ ਦੇ ਵਿੱਚ ਉਹ ਦੌਲਤ ਇਕੱਠੀ ਕੀਤੀ ਹੋਈ ਵੰਡ ਦਿੱਤੀ ਅਤੇ ਗੁਰੂ ਜੀ ਦੇ ਲੜ ਲੱਗ ਗਿਆ ਅਤੇ ਵਾਹਿਗੁਰੂ ਨਾਮ ਸਿਮਰਨ ਲੱਗਾ ਅਤੇ ਲੋਕਾਂ ਦੇ ਨਾਲ ਪ੍ਰੇਮ ਪਾਉਣ ਲੱਗਾ, ਜਿਸ ਨਾਲ ਉਸ ਦਾ ਅਗਲਾ ਜੀਵਨ ਸਫਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।